ਕਿਸਾਨ ਭਰਾਵੋ, ਜਿਹੜੀ ਜ਼ਮੀਨ ਦੇ ਵਿੱਚ ਆਪਾਂ ਖੜ੍ਹੇ ਹਾਂ, ਇਹ ਜ਼ਮੀਨ ਪਿੰਡ ਗੰਢੂਆਂ, ਬਲਾਕ ਸੁਨਾਮ, ਜ਼ਿਲ੍ਹਾ ਸੰਗਰੂਰ ਦਾ ਪਿੰਡ ਆ ਭਰਾਵੋ। ਇਹ ਕਿਸਾਨ ਦਰਸ਼ਨ ਸਿੰਘ ਆ, ਜਿਹਨੇ ਇਹ ਚਾਰ ਕਿੱਲੇ ਜ਼ਮੀਨ ਪੈਲੀ ਇਹ ਠੇਕੇ ਤੇ ਲੈਤੀ ਤੀ ਪਝੱਤਰ ਛਿਹੱਤਰ ਹਜ਼ਾਰ ਰੁਪਏ ਨੂੰ ਪਿਛਲੇ ਸਾਲ। ਇਹਦੇ ਨੇ ਵਿੱਚ ਪਰਾਲੀ ਵਾਹੀ ਆ ਭਰਾਵੋ। ਆਹ ਪਰਾਲੀ ਪਈ ਆ ਉਵੇਂ ਵੀ, ਆਹ ਦੇਖੋ, ਆਹ ਚੱਕ ਕੇ ਦਿਖਾਓ, ਆਹ ਪਰਾਲੀ ਪਈ ਆ ਉਵੇਂ ਵੀ ਦੇਖੋ। ਇਹਦੇ ਵਿੱਚ ਸੁੰਡ ਇੰਨਾ ਪੈ ਗਿਆ ਜੀ, ਸੁੰਡ ਪੈ ਗਿਆ।
ਐ ਠੀਕ ਹੋ ਗਈ।
ਕਣਕ ਵਧੀਆ ਹੋ ਗਈ ਤੀ, ਪਰ ਸਾਰੀ ਸੁੰਡ ਨੇ ਖਾ ਲਈ। ਇਹਨੇ ਦੁਬਾਰ ਤੋਂ ਕਣਕ ਬੀਜੀ ਹੈ ਜੀ ਹੁਣ ਚਾਰੇ ਕਿੱਲੇ ਕੋ ਡਬਲ ਇਹਨੂੰ ਖਰਚਾ ਪੈ ਗਿਆ। ਜਿਹੜੇ ਭਰਾ ਕਹਿੰਦੇ ਨੇ ਵੀ ਯਾਰ ਪਰਾਲੀ ਨੂੰ ਅੱਗ ਨਾ ਲਾਓ, ਇਹ ਦੱਸੋ ਭਰਾਵੋ, ਕਿਸਾਨ ਭਰਾਵਾ ਭਰਾਵੋ ਕੀ ਕਰੇ ਵਿਚਾਰਾ? ਪਝੱਤਰ ਹਜ਼ਾਰ ਨੂੰ ਲੈ ਕੇ ਪੈਂਹਠ ਹਜ਼ਾਰ ਦੀ ਕਿੱਲੇ ਦੀ, ਸੱਠ ਹਜ਼ਾਰ ਦੀ ਜੀਰੀ ਨਿਕਲੀ ਆ ਭਰਾਵੋ। ਇੰਨਾ ਵੱਡਾ ਘਾਟਾ ਪੈ ਗਿਆ ਇੱਕ ਕਿਸਾਨ ਨੂੰ। ਹਲੇ ਐ ਨਹੀਂ ਪਤਾ ਵੀ ਫਸਲ ਵਿਕੂ ਨਾ ਵਿਕੂਗੀ। ਇਹ ਦੇਖ ਲਓ ਕਣਕ ਹੁਣ ਦੀ ਬੀਜੀ ਹੋਈ ਭਰਾਵੋ, ਦੂਜੇ ਪਾਸੇ ਆ ਕਣਕਾਂ ਖੜੀਆਂ ਨੇ ਕਿਆਰੇ ਭਰੀਆਂ ਭਰੀ ਆ, ਤੁਸੀਂ ਦੇਖ ਲਓ। ਇਹ ਦੇਖੋ ਕਿਸਾਨ ਵਿਚਾਰਾ ਕੀ ਕਰੂਗਾ ਜੇ ਇਹਨੇ ਪਰਾਲੀ ਨੂੰ ਅੱਗ ਨਹੀਂ ਲਾਈ ਭਰਾਵੋ, ਤਾਂ ਇਹਦੇ ਨਾਲ ਆਹ ਹਾਲਾਤ ਬਣ ਗਏ। ਹੁਣ ਕੋਈ ਜਿਹੜੇ ਵੀਰ ਕਹਿੰਦੇ ਨੇ ਧੂੰਆਂ ਹੁੰਦਾ, ਇਸ ਨੂੰ ਆ ਕੇ ਪੁੱਛੋ ਭਰਾਵੋ, ਇਹਦੇ ਕੀ ਹੱਡ ਬੀਤੀ ਬਣੀ ਆ ਵਿਚਾਰੇ ਨਾਲ। ਠੇਕੇ ਤੇ ਲੈ ਕੇ ਵਾਹਣ, ਵੱਡਾ ਨੁਕਸਾਨ ਹੋਇਆ। ਕਿੰਨੇ ਕੁ ਦਾ ਨੁਕਸਾਨ ਹੋ ਗਿਆ ਉਹ ਭਰਾਵੋ ਇਹਦੀ ਫਸਲ ਦਾ?
ਨੁਕਸਾਨ ਤਾਂ ਇਹ ਸਾਰੀ ਹੋ ਗਿਆ, ਹੁਣ ਕਿੰਨੇ ਕੁ ਦਾ ਕੀ ਪੰਦਰਾਂ ਵੀਹ ਹਜ਼ਾਰ ਤਾਂ ਦੁਬਾਰੇ ਵਾਹ ਕੇ ਬੀਜੇ ਇਹਨਾਂ ਨੇ।
ਪੰਦਰਾਂ ਹਜ਼ਾਰ ਕਿੱਲੇ ਦਾ ਹੋਈ ਗਿਆ। ਹਾਂ ਹਾਂ, ਕਣਕ ਵੀ ਘੱਟ ਨਿਕਲੂ ਫਿਰ, ਉਨੀ ਤਾਂ ਕਣਕ ਵੀ ਨਹੀਂ ਨਿਕਲਦੀ।
ਅੱਛਾ, ਠੀਕ ਹੈ ਜੀ।
ਤੇ ਬਾਕੀ ਸਰਕਾਰਾਂ ਨੂੰ ਕਹਿੰਦੇ ਆ ਕੋਈ ਹੋਰ ਦਾ ਐਸ ਐਚ ਓ ਆਉਂਦਾ ਸੀਗਾ,
ਇੰਤਜ਼ਾਮ
ਸਰਕਾਰ ਤੋਂ ਕੋਈ ਹੈ ਮੰਗ ਵੀ ਇਹਦਾ ਬਈ ਮਤਲਬ ਸਰਕਾਰ ਮੁਆਵਜ਼ਾ ਦੇਵੇ ਯਾਰ ਜਿਹਦਾ ਨੁਕਸਾਨ ਹੋ ਗਿਆ?
ਹੋਰ ਆਉਂਦੇ ਚਾਹੀਦਾ ਗਾ ਹੋਰ ਮੁਆਵਜ਼ੇ ਦੀ ਹੱਕਦਾਰ ਆ ਇਹ ਬੰਦਾ, ਪਹਿਲੀ ਵਿਚਾਰਾ
ਚਾਹੀਦਾ ਮਾਮਲਾ।
ਠੀਕ ਹੈ ਜੀ।
ਮਾਰਿਆ ਪਿਆ ਤਾ ਗਾ, ਦੁਬਾਰੇ ਉਹ ਕਰਕੇ
ਦੇਖੋ ਭਰਾਵੋ, ਆਹ ਸਾਰੀ ਆਲੇ ਦੁਆਲੇ ਦੇਖ ਲਓ, ਵੀਡੀਓ ਬਣਾ ਕੇ ਦਿਖਾਉਣਾ ਸਾਰਾ ਇਹਦਾ ਵਾਹਣ ਆ ਭਰਾਵੋ।
ਕਹਿੰਦੇ ਨੇ ਅੱਗ ਨਾ ਲਾਓ, ਕਹਿੰਦੇ ਨੇ ਕੁਝ ਕਰਨਾ।
ਕੱਲੇ ਦਾ ਵਾਹਣ ਪਿਆ ਹੈਗਾ, ਬਾਕੀ ਸਾਰੀਆਂ ਕਣਕਾਂ ਕਿਆਰੇ ਭਰੀ ਖੜੀਆਂ ਨੇ, ਪਾਣੀ ਲਾਤੇ ਸਭ ਨੇ।
ਪਾਣੀ ਲਾਤੇ
ਇਹਦਾ ਵਿਚਾਰੇ ਦਾ ਭਰਾਵੋ ਵੱਡਾ ਨੁਕਸਾਨ ਹੋਇਆ। ਇਹਨੂੰ ਭਰਾ ਨੂੰ ਆਖਿਆ ਸੀ ਸਾਨੂੰ ਪਹਿਲਾਂ ਦੱਸਣਾ ਸੀ ਤੇਰੀ ਜਦੋਂ ਕੀੜੇ ਨੇ ਖਾ ਲਈ ਤੀ ਕਣਕ, ਤਾਂ ਉਹ ਤੋਂ ਆਪਾਂ ਵੀਡੀਓ ਬਣਾ ਕੇ ਪਾਉਂਦੇ ਤਾਂ ਭਰਾਵੋ ਤਾਂ ਪਤਾ ਲੱਗਦਾ ਲੋਕਾਂ ਨੂੰ, ਸਰਕਾਰ ਨੂੰ ਵੀ ਆਹ ਦੇਖੋ ਭਰਾਵੋ, ਇਹ ਕੀੜੇ ਨਾਲ ਇੰਨੀ ਕਣਕ ਤਬਾਹ ਹੋ ਜਾਂਦੀ ਆ।
ਉਦੋਂ ਬਿਮਾਰ ਹੋ
ਕੋਈ ਉਰੇ ਖੇਤੀਬਾੜੀ ਅਫਸਰ ਨਹੀਂ ਆਇਆ, ਕਿਸੇ ਨੇ ਕੋਈ ਆ ਕੇ ਇਹਨੂੰ ਸਲਾਹ ਨਹੀਂ ਦਿੱਤੀ ਭਰਾਵੋ।
ਇਹ ਬੈਠੇ ਜਿਹੜੇ ਅੰਦਰ ਬੈਠੇ ਕਾਨੂੰਨ ਬਣਾਈ ਜਾਂਦੇ ਨੇ।
ਸਾਰੀ ਵਾਹ ਕੇ ਕਣਕ ਦੁਬਾਰੋਂ ਬੀਜਣੀ ਪੈ ਗਈ। ਆਹ ਦੇਖ ਲਓ ਪਰਾਲੀ, ਉਹ ਪਰਾਲੀ ਹਲੇ ਵੀ ਕਿੰਨੀ ਪਈ ਆ ਵਾਹਣ ਦੇ ਵਿੱਚ। ਆਹ ਦੇਖੋ, ਬਹੁਤ ਵੱਡਾ ਨੁਕਸਾਨ ਕਿਸਾਨ ਦਾ ਹੋਇਆ ਭਰਾਵੋ।
ਪੂਛਾ ਜੀ ਦੀ ਜਾ
ਠੇਕੇ ਤੇ ਲੈਣ ਵਾਲਿਆਂ ਨੂੰ, ਜ਼ਮੀਨਾਂ ਵਾਲਿਆਂ ਨੂੰ ਭਰਾਵੋ ਬੇਨਤੀ ਕਰਦੇ ਹਾਂ ਵੀ ਯਾਰ ਕੁਦਰਤ ਆ, ਵੱਡਾ ਨੁਕਸਾਨ ਨਾ ਕਰਾ ਲਿਓ। ਇਹ ਬਾਹਲਾ ਚਿਰ ਨਹੀਂ ਭਰਾਵੋ ਸਿਸਟਮ ਚੱਲਣਾ ਆਪਣਾ ਠੇਕਿਆਂ ਤੇ ਲੈ ਲੈ ਕੇ, ਕਿਉਂਕਿ ਆਪਦੀ ਵੀ ਵੇਚਣੀ ਪੈ ਜਾਂਦੀ ਹੈ ਭਰਾਵੋ। ਆਹ ਦੇਖੋ ਕਿਸਾਨ ਵਿਚਾਰਾ ਕੀ ਕਰੂ, ਇਹਨੂੰ ਘੱਟੋ ਘੱਟ ਇਹਦਾ ਵਿੱਚ ਹੀ ਸਾਰੀ ਖਰਚਾ ਪੈ ਗਿਆ, ਕਣਕ ਹਲੇ ਨਿਕਲੂਗੀ। ਦੇਖ ਲਓ ਪਛੇਤੀ ਚੀਜ਼ ਕਿਹੜੀ ਭਰਾਵੋ ਕਾਮਯਾਬ ਹੁੰਦੀ ਆ ਹੈਂ। ਇਸ ਕਰਕੇ ਬੇਨਤੀ ਕਰਦੇ ਆ, ਦੇਖੋ ਭਰਾਵੋ, ਪਹਿਲੀ ਨਾ ਯਾਰ ਫਸਲ ਵੱਢੇ ਤੋਂ ਪਹਿਲੀ ਨਾ ਠੇਕੇ ਤੇ ਲੈ ਲਿਆ ਕਰੋ ਮੇਰਾ ਵੀਰ, ਇੱਕ ਫਸਲ ਤਾਂ ਵੱਢ ਲਿਆ ਕਰੋ ਯਾਰ। ਆਹ ਹੁਣ ਦੇਖ ਲਓ ਭਰਾਵੋ, ਜਿਹਨੇ ਸਭ ਤੋਂ ਪਹਿਲਾਂ ਲੈਤੀ ਹੈ ਜ਼ਮੀਨ, ਉਹੀ ਸਭ ਤੋਂ ਪਹਿਲਾਂ ਰੌਲਾ ਪਾਉਂਦਾ ਹੁਣ ਵੀ ਯਾਰ ਜ਼ਮੀਨ ਛੱਡੂ ਮੈਂ, ਜ਼ਮੀਨ ਛੱਡੂ। ਉਹਨੂੰ ਐ ਪੁੱਛੇ ਵੀ ਯਾਰ ਪਹਿਲਾਂ ਤਾਂ ਜ਼ਮੀਨ ਫਿਰ ਲੈਤੀ ਕਾਹਤੋਂ ਸਭ ਤੋਂ ਪਹਿਲਾਂ। ਇਸ ਕਰਕੇ ਬੇਨਤੀ ਕਰਦੇ, ਇੱਕ ਨਦੀ ਫਸਲ ਵੱਢ ਲਿਆ ਕਰੋ, ਫੇਰ ਸੌਦੇ ਕਰਿਆ ਕਰੋ।
ਨਾ ਹੋਰ ਆਈ ਤਾਂ ਕਹਿੰਦਾ ਉਹ ਆ।